ਆਪਾਂ ਪਾਈ ਆ ਰਾਤ ਨੂੰ ਸਾਰੀ ਰਾਤ ਛੋਲਿਆਂ ਦੀ ਦਾਲ ਭਿਉਂ ਕੇ ਰੱਖ, ਰਾਤ ਨੂੰ, ਹਾਂਜੀ, ਆਪਾਂ ਉਹਨੂੰ ਸਾਰੀ ਰਾਤ ਛੋਲਿਆਂ ਦੀ ਦਾਲ ਭਿਉਂ ਕੇ ਰੱਖਤੀ ਸੀ। ਭਿਉਂ ਕੇ ਸਵੇਰੇ ਉਹਨੂੰ ਛਾਣ ਕੇ ਜਦੋਂ ਵੀ ਟਾਈਮ ਲੱਗਿਆ ਸਾਡਾ ਵੀ ਉਦੋਂ ਅਸੀਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਵਿੱਚ ਲਸਣ, ਅਦਰਕ ਅਤੇ ਹਰੀ ਮਿਰਚ ਅਤੇ ਬਾਕੀ ਕੜ੍ਹੀ ਪੱਤਾ ਥੋੜ੍ਹਾ ਜਿਹਾ ਪਾ ਕੇ ਪੀਸ ਲਿਆ ਵਾ। ਪੀਸ ਕੇ ਹੁਣ ਆਪਾਂ ਬਣਾਉਣ ਲੱਗੇ ਹਾਂ।
ਨਮਕ ਪਾਇਆ ਨਮਕ?
ਨਮਕ ਬਾਅਦ 'ਚ ਪਾਇਆ ਸੀ ਮੈਂ।
ਠੀਕ ਆ।
ਨਮਕ ਆਟੇ 'ਚ ਪਾਇਆ।
ਆਟੇ 'ਚ ਪਾਇਆ ਹੋਇਆ ਵਾ।
ਅੱਛਾ, ਆਟੇ 'ਚ। ਠੀਕ ਆ। ਲਓ ਜੀ, ਇੱਧਰ ਆਪਾਂ ਵੇਲ ਰਹੇ ਹਾਂ ਰੋਟੀ। ਉੱਧਰ ਆਪਾਂ ਨੇ ਆਟਾ ਗੁੰਨ ਕੇ ਕਰ ਲਿਆ ਸੀ ਤਿਆਰ। ਲਓ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ। ਸੋਹਣੇ ਸੋਹਣੇ ਕਰਦੇ ਨੇ ਕਮੈਂਟ। ਆਪਾਂ ਇਸ ਤਰ੍ਹਾਂ ਦੀ ਕੌਲੀ ਦੇ ਨਾਲ ਕੱਟ ਲਾਂਗੇ। ਲਓ ਜੀ, ਆਪਾਂ ਸਟਫਿੰਗ ਆ ਜਿਹੜੀ ਇਹਦੇ ਵਿੱਚ ਰੱਖ ਦਾਂਗੇ। ਉਹ ਕੱਟ
ਨਾ ਥੋੜੀ ਛੋਟੀ ਹੁੰਦੀ ਆ।
ਕੋਈ ਨਾ, ਫਿਰ ਵਧੀਆ ਫੁੱਲ ਜਾਂਦੀ ਆ ਵਧੀਆ।
ਜਾਂ ਤਾਂ ਫਿਰ ਆ ਫਿਰ ਨਿਕਲੂਗਾ ਵਿੱਚੋਂ।
ਹਾਂ, ਇਹਦੀ ਲੰਬਾਈ ਥੋੜ੍ਹੀ ਜਿਹੀ ਤੋੜ ਦਿਓ ਨਾਲੋਂ, ਇੰਨੀ ਕੁ ਇਹਨੂੰ ਛੋਟੀ ਕਰ ਲਓ। ਲਓ ਜੀ, ਇੱਧਰ ਆਪਣਾ ਪਾਣੀ ਵੀ ਰੱਖਿਆ ਹੋਇਆ ਗਰਮ ਬੋਇਲ ਹੋਣ ਵਾਸਤੇ।
ਮੈਂ ਹੱਥ ਨਾਲ ਹੀ ਲੈ।
ਲਓ ਜੀ, ਇਸ ਤਰ੍ਹਾਂ ਆਪਾਂ ਬਣਾ ਕੇ ਸਾਰੇ ਪੀਸ ਕਰ ਲਾਂਗੇ ਤਿਆਰ। ਲਓ ਜੀ, ਥੋੜ੍ਹਾ ਜਿਹਾ ਨਮਕ ਪਾ ਦਾਂਗੇ।
ਠੀਕ।
ਥੋੜ੍ਹਾ ਜਿਹਾ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਦਾਂਗੇ। ਲਓ ਜੀ, ਆਪਾਂ ਤੜਕੇ ਵਾਸਤੇ ਸਰ੍ਹੋਂ ਦਾ ਤੇਲ ਪਾ ਰਹੇ ਹਾਂ। ਆਪਾਂ ਜੀ ਪਹਿਲਾਂ ਇੱਕ ਡਿਸ਼ ਬਣਾਈ ਸੀ, ਕੜਾਹੀ ਦੇ ਵਿੱਚ ਉਹਦਾ ਤੜਕਾ ਤਿਆਰ ਕੀਤਾ ਸੀ, ਉਸੇ ਦੇ ਵਿੱਚ ਆਪਾਂ ਨੇ ਪਾ ਲਿਆ ਤੇਲ।
ਇਹ ਕੱਚੀਆਂ ਰਹਿ ਜਾਂਦੀਆਂ।
ਆਂਟੀ, ਫਿਰ ਪਤਲੀ ਹੋ ਜਾਣੀ ਰੋਟੀ ਜ਼ਿਆਦਾ।
ਹਾਂ, ਨਹੀਂ, ਠੀਕ ਆ।
ਐਂ ਜੋੜ ਦਿੰਦੇ ਹੱਥ ਨਾਲ ਹੀ।
ਠੀਕ ਆ, ਠੀਕ ਆ। ਹੁਣ ਤਾਂ ਤੇਰੀ ਮੰਮੀ ਕਹਿੰਦੀ ਵੀ ਤਲਣੀਆਂ ਨੇ।
ਲਓ ਜੀ, ਆਪਾਂ ਸਾਰੀ ਸਟਫਿੰਗ ਵਿੱਚ ਪਾ ਕੇ ਸਾਈਡਾਂ ਤੋਂ ਚੰਗੀ ਤਰ੍ਹਾਂ ਬੰਦ ਕਰ ਦਾਂਗੇ, ਤਾਂ ਜੋ ਆਪਣੀ ਜਿਹੜੀ ਸਟਫਿੰਗ ਹੈ ਜੀ ਉਹ ਬਾਹਰ ਨਾ ਨਿਕਲੇ। ਲਓ ਜੀ, ਆਪਾਂ ਇੱਕ ਇੱਕ ਕਰਕੇ ਕੜਾਹੀ ਦੇ ਵਿੱਚ ਐਡ ਕਰ ਦਾਂਗੇ, ਇਹਨਾਂ ਨੂੰ ਸਟੀਮ ਕਰਦੇ ਹਾਂ। ਲਓ ਜੀ, ਆਪਾਂ ਢੱਕ ਦਾਂਗੇ ਤੇ ਨਾਲ ਦੀ ਨਾਲ ਆਪਾਂ ਹੋਰ ਬਣਾ ਕੇ ਕਰਦੇ ਹਾਂ ਤਿਆਰ। ਲਓ ਜੀ, ਆਪਾਂ ਇਹਨਾਂ ਦੀ ਸਾਈਡ ਆ ਜਿਹੜੀ ਉਹ ਚੇਂਜ ਕਰ ਦਾਂਗੇ, ਦੋਨੋਂ ਸਾਈਡਾਂ ਪੱਕ ਜਾਣ ਚੰਗੀ ਤਰ੍ਹਾਂ। ਇਹਨੂੰ ਆਪਾਂ ਕਿੰਨੇ ਟਾਈਮ ਸਟੀਮ ਦੇਣੀ ਆ ਸਾਰੀ?
10-12 ਮਿੰਟ।
ਠੀਕ ਆ।
ਸਟੀਮ ਨਹੀਂ, ਉਹ ਹੋਲ ਕਰਨੀ ਹੈ।
ਲਓ ਜੀ, ਆਪਾਂ ਇਹਨਾਂ ਦੀ ਵੀ ਇੱਕ ਪੂਰ ਆਪਣਾ ਪਹਿਲਾਂ ਬਣ ਗਿਆ ਸੀ, ਕੱਢ ਲਿਆ, ਤੇ ਆਪਾਂ ਇਹਨਾਂ ਦੀ ਵੀ ਸਾਈਡ ਆ ਜਿਹੜੀ ਉਹ ਚੇਂਜ ਕਰ ਦਾਂਗੇ। ਲਓ ਜੀ, ਆਪਣਾ ਦੂਜਾ ਪੂਰ ਵੀ ਬਣ ਕੇ ਤਿਆਰ ਆ।
ਲਓ ਜੀ, ਆਪਾਂ ਇਹਨਾਂ ਦੀ ਵੀ ਸਾਈਡ ਚੇਂਜ ਕਰ ਦਾਂਗੇ।
ਧਰੇ ਨਹੀਂ ਹਜੇ ਤੇ।
ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ। ਥੋੜ੍ਹਾ ਜਿਹਾ ਆਪਾਂ ਜੀ ਜੀਰਾ ਐਡ ਕਰ ਦਾਂਗੇ।
ਲਸਣ ਪਾ ਦੋ ਸਾਰਾ।
ਸਾਰਾ ਹੀ ਪਾ ਦਾਂ? ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਲਸਣ ਐਡ ਕਰ ਰਹੇ ਹਾਂ।
ਰਾਈ।
ਥੋੜ੍ਹੀ ਜਿਹੀ ਪਾ ਰਹੇ ਹਾਂ ਜੀ ਰਾਈ। ਲਓ ਜੀ, ਆਪਾਂ ਇਹਦੇ ਪੀਸ ਕੱਟ ਕੱਟ ਕੇ ਰੱਖ ਲਏ ਇੱਕ ਪਲੇਟ ਦੇ ਵਿੱਚ।
ਕੁਛ ਨਾ ਕੁਛ ਹੁੰਦਾ ਹੀ ਰਹਿੰਦਾ।
ਥੋੜ੍ਹੀ ਜਿਹੀ ਆਪਾਂ ਹਲਦੀ ਐਡ ਕਰਾਂਗੇ ਜੀ ਕਲਰ ਵਾਸਤੇ, ਚਾਹੇ ਹਲਦੀ ਪਾ ਲਓ, ਚਾਹੇ ਦੇਗੀ ਮਿਰਚ ਪਾ ਲਓ।
ਹੁਣ ਆਪਾਂ ਪਾ ਦਿੰਦੇ ਹਾਂ ਫਰੇ।
ਪਾ ਦਿਓ। ਲਓ ਜੀ, ਇਹ ਆਪਾਂ ਨੇ ਐਡ ਕਰਤੇ ਵਿੱਚ। ਆਪਾਂ ਇਹਨਾਂ ਦੇ ਪੀਸ ਕੱਟ ਲਏ ਸੀ ਦੋ ਦੋ ਤਿੰਨ ਤਿੰਨ। ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਟੁੱਟਦੇ ਨਹੀਂ ਹੈਗੇ, ਤਾਰਨੇ ਕੋ ਤੜਕਾ ਕਰੀ ਜਾਂਦੇ।
ਲਓ ਜੀ, ਚੰਗੀ ਤਰ੍ਹਾਂ ਕਰਤੇ ਮਿਕਸ। ਹਲਦੀ ਪਾਉਣ ਨਾਲ ਥੋੜ੍ਹਾ ਜਿਹਾ ਕਲਰ ਆ ਗਿਆ ਜੀ। ਇੱਕ ਆਪਾਂ ਡਿਸ਼ ਪਹਿਲਾਂ ਬਣਾਈ ਸੀ, ਉਹਦੇ ਵਿੱਚ ਆਪਾਂ ਹਲਦੀ ਦੀ ਜਗ੍ਹਾ 'ਤੇ ਪਾ ਲਈ ਸੀਗੀ ਜੀ ਦੇਗੀ ਮਿਰਚ। ਇਹਦੇ ਵਿੱਚ ਪਾ ਲਈ ਹਲਦੀ। ਜ਼ਰੂਰ ਬਣਾਇਓ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਕਮੈਂਟ ਕਰਕੇ। ਕੈ ਕੁ ਮਿੰਟ ਆਪਾਂ ਹੁਣ ਤੜਕੇ 'ਚ ਪਕਾਉਣਾ ਇਹਨਾਂ ਨੂੰ?
ਬਸ ਥੋੜ੍ਹਾ ਜਿਹਾ, ਥੋੜ੍ਹੇ ਲਾਲੀ ਜਿਹੀ ਆ ਗਈ ਤੇ।
2-3 ਕੁ ਮਿੰਟ ਤਾਂ ਲੱਗਣਗੇ।
ਹੂੰ।
ਹੁਣ ਆਪਾਂ ਥੋੜ੍ਹੀ ਜਿਹੀ 'ਚ ਪਾ ਰਹੇ ਹਾਂ ਜੀ ਸੋਇਆ ਸੌਸ, ਥੋੜ੍ਹੀ ਜਿਹੀ ਆਪਾਂ ਪਾ ਰਹੇ ਹਾਂ ਟਮੈਟੋ ਸੌਸ, ਥੋੜ੍ਹੀ ਜਿਹੀ ਆਪਾਂ ਪਾ ਰਹੇ ਹਾਂ ਜੀ ਦੇਗੀ ਮਿਰਚ ਵੀ ਪਾ ਦਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਮਿਕਸ।
ਲਓ ਜੀ, ਆਪਣੇ ਬਣ ਕੇ ਤਿਆਰ ਨੇ ਜੀ। ਆਪਾਂ ਇਹਨੂੰ ਹਰੀ ਚਟਣੀ ਤੇ ਟੋਮੈਟੋ ਸੌਸ ਕਿਸੇ ਨਾਲ ਵੀ ਸਰਵ ਕਰ ਸਕਦੇ ਹਾਂ ਜੀ। ਲਓ ਜੀ, ਆਪਾਂ ਪਲੇਟ ਦੇ ਵਿੱਚ, ਲਓ ਜੀ, ਆਪਾਂ ਇਹਨੂੰ ਸਰਵ ਕੀਤਾ ਹਰੀ ਚਟਣੀ ਦੇ ਨਾਲ ਤੇ ਟੋਮੈਟੋ ਸੌਸ ਦੇ ਨਾਲ। ਲਓ ਜੀ, ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਪਰੇ ਨੇ ਜਿਹੜੇ ਜੀ ਇਹ ਕਿਵੇਂ ਲੱਗੇ। ਲਓ ਜੀ, ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।